ਸੀਆਈਬੀ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਪ੍ਰਿਯੰਕਾ ਸਹਾਰਨ ਵੱਲੋਂ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਕਾਰ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਖਬਰਾਂ। ਸਾਡੇ ਸੀਆਈਬੀ ਨਿਊਜ਼ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਆਮ ਆਦਮੀ ਪਾਰਟੀ ਪਟਿਆਲਾ ਲੋਕ ਸਭਾ ਸੀਟ ਵੱਡੇ ਫਰਕ ਨਾਲ ਜਿੱਤੇਗੀ : ਕੁਲਜੀਤ ਰੰਧਾਵਾ। ਡੇਰਾਬੱਸੀ ਵਿਧਾਨ ਸਭਾ ਚੋਣ ਵਾਂਗ ਆਮ ਆਦਮੀ ਪਾਰਟੀ ਪਟਿਆਲਾ ਲੋਕ ਸਭਾ ਸੀਟ ਵੀ ਵੱਡੇ ਫਰਕ ਨਾਲ ਜਿੱਤੇਗੀ। ਪਾਰਟੀ ਇਸ ਵੇਲੇ ਪਟਿਆਲਾ ਲੋਕ ਸਭਾ ਵਿੱਚ ਬਹੁਤ ਮਜ਼ਬੂਤ ਸਥਿਤੀ ਵਿੱਚ ਚੱਲ ਰਹੀ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਨਾਲ ਮੇਨ ਬਾਜ਼ਾਰ ਮੁਬਾਰਕਪੁਰ, ਰਵਿਦਾਸ ਭਵਨ ਡੇਰਾਬੱਸੀ, ਵਾਰਡ ਨੰਬਰ ਉੱਨੀ, ਵਾਰਡ ਨੰਬਰ ਤੇਰਾਂ ਸਾਧੂ ਨਗਰ ਦੇ ਪਿੰਡ ਭਾਂਖਰਪੁਰ ਡੇਰਾਬੱਸੀ ਵਿਖੇ ਵੱਡੇ ਇਕੱਠਾਂ ਨੂੰ ਸੰਬੋਧਨ ਕਰਦਿਆਂ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਲੋਕਾਂ ਲਈ ਲਗਾਤਾਰ ਵੱਡੇ ਫੈਸਲੇ ਲੈ ਰਹੇ ਹਨ।
ਮੇਰੇ ਡੇਰਾਬੱਸੀ ਹਲਕੇ ਦੇ ਵਾਰਡ ਨੰਬਰ ਉੱਨੀ
ਜਿਸ ਦੇ ਚਲਦਿਆਂ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਦਵਾ ਕੇ ਰਵਾਇਤੀ ਪਾਰਟੀਆਂ ਨੂੰ ਸੱਚ ਦਾ ਸ਼ੀਸ਼ਾ ਦਿਖਾ ਦਿੱਤਾ ਸੀ।
ਦੇ ਸਾਰੇ ਵਸਨੀਕੋ, ਭੈਣੋ ਤੇ ਭਰਾਵੋ, ਨੌਜਵਾਨ ਸਾਥੀਓ, ਅਸਲ 'ਚ ਡਾਕਟਰ ਸਾਹਿਬ ਬਾਰਾਂ ਬਾਰਾਂ ਚੌਦਾਂ ਚੌਦਾਂ ਮੀਟਿੰਗਾਂ ਹੁੰਦੀਆਂ ਨੇ, ਗਲੇ ਗੁਲੇ ਲਹਿ ਗਏ ਸਾਰੇ।
ਇਸ ਮੌਕੇ ਡਾਕਟਰ ਬਲਬੀਰ ਸਿੰਘ ਨੇ ਆਪਣੇ ਵਿਚਾਰ ਪ੍ਰਗਟ ਕਰਦਿਆਂ ਕਿਹਾ ਕਿ ਉਹਨਾਂ ਦਾ ਪਹਿਲਾ ਕੰਮ ਕੇਂਦਰ ਸਰਕਾਰ ਤੋਂ ਰੁਕੇ ਹੋਏ ਫੰਡ ਪੰਜਾਬ ਨੂੰ ਲਿਆਉਣਾ ਏ।
ਬੜਾ ਦਿਲ ਕਰਦਾ ਸੀ ਖੁੱਲ੍ਹ ਕੇ ਗੱਲਾਂ ਕਰੀਏ ਸਾਰਿਆਂ ਨਾਲ, ਪਰ ਕੱਲ ਫੇਰ ਦਸ ਫੰਕਸ਼ਨ ਨੇ ਬੋਲਣਾ, ਕੰਮ ਬੋਲਣਗੇ, ਅਸੀਂ ਕੁਝ ਨਹੀਂ ਕਹਿਣਾ, ਸਾਡੀ ਸਰਕਾਰ ਦੇ ਕੰਮ ਬੋਲਣਗੇ, ਮੇਰੇ ਭਗਵੰਤ ਮਾਨ ਦੇ ਕੰਮ ਬੋਲਣਗੇ, ਮੇਰੇ ਹੈਲਥ ਮਿਨਿਸਟਰ ਦੇ ਕੰਮ ਬੋਲਣਗੇ ਤੇ ਕੇਜਰੀਵਾਲ ਦੇ ਕੀਤੇ ਹੋਏ ਕੰਮ ਬੋਲਣਗੇ।
ਸੀਆਈਬੀ ਨਿਊਜ਼ ਦੀ ਵਿਸ਼ੇਸ਼ ਰਿਪੋਰਟ।
ਜੇ ਅਸੀਂ ਕੀਤਾ ਸਾਨੂੰ ਵੋਟ ਪਾ ਦਿਓ, ਜੇ ਦੋ ਸਾਲਾਂ 'ਚ ਅਸੀਂ ਨਹੀਂ ਕੁਝ ਕੀਤਾ ਤਾਂ ਨਾ ਪਾਇਓ। ਇਹਦਾ ਕਾਰਨ ਕੀ ਹੈ? ਇਹ ਮੈਂ ਗੱਲ ਕਿਉਂ ਕਹੀ ਐਡੀ ਬੜੀ? ਅੱਜ ਮੇਰੇ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਕੈਪਟਨ ਕਮਲਜੀਤ ਦੇ ਸੱਜੀ ਬਾਂਹ ਕੱਲ ਰਾਤ ਹੀ ਧਨਵੰਤ ਸਿੰਘ ਜੀ ਨੇ ਸਾਡੀ ਪਾਰਟੀ ਨੂੰ ਆ ਕੇ ਬਹੁਤ ਵੱਡਾ ਹੰਗਾਰਾ ਮਿਲਿਆ। ਔਰ ਮੈਂ ਡੇਰਾਬੱਸੀ ਹਲਕੇ ਦੇ ਵਸਨੀਕਾਂ ਨੂੰ ਕਹਿਣਾ ਚਾਹਾਂਗਾ ਕਿ ਚਾਚਾ ਬਖਸ਼ੀਸ਼ ਜਿਹੜੇ ਪ੍ਰਧਾਨ ਰਹੇ ਮਿਊਨਿਸਪੈਲਿਟੀ ਦੇ, ਸੈਣੀ ਸਾਹਿਬ, ਇਹਨਾਂ ਨੇ ਅੱਜ ਸਰੋਪਾ ਪਾ ਕੇ ਡਾਕਟਰ ਬਲਬੀਰ ਸਿੰਘ ਦੀ ਜਿੱਤ ਨੂੰ ਯਕੀਨੀ ਕਰ ਦਿੱਤਾ, ਇੱਕ ਮੋਹਰ ਲਾਤੀ। ਓਏ ਉਹਦੇ ਯਾਰ ਸੀਗੇ ਜਿਹਨੇ ਡੇਰਾਬੱਸੀ ਲੁੱਟਿਆ ਸੀਗਾ, ਲੇਕਿਨ ਅੱਜ ਛੱਡ ਆਏ ਉਹਨਾਂ ਨੂੰ। ਉਹਦੇ ਯਾਰ ਸੀਗੇ ਜਿਹਨੇ ਡੇਰਾਬੱਸੀ ਲੁੱਟ ਕੇ ਖਾ ਲਿਆ। ਮੈਂ ਨਾਂ ਨਾ ਲਵਾਂ ਉਹਨਾਂ ਦਾ, ਧਨੌਨੀ ਸਾਹਿਬ ਨੂੰ ਪਤਾ ਹੈ, ਧਨੌਨੀ ਸਾਹਿਬ ਇਹ ਉਹਦੇ ਯਾਰ ਸੀ ਜਿਹਨੇ ਡੇਰਾਬੱਸੀ ਖਾ ਲਿਆ। ਲੇਕਿਨ ਇੱਕ ਦਿਨ ਖੁਦਾ ਕੋਲ ਜਾਣਾ, ਰੱਬ ਕੋਲ ਅਸੀਂ ਜਾਣਾ, ਸਾਨੂੰ ਰੱਬ ਯਾਦ ਨਹੀਂ ਹੁੰਦਾ। ਮੈਂ ਹਲਕੇ ਦੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਰੱਬ ਦੇ ਵਾਸਤੇ ਤੁਹਾਡਾ ਭਰਾ ਤੁਹਾਡੇ ਕੋਲ ਆਪਣਾ ਪੱਲਾ ਅੱਡ ਕੇ ਵੋਟਾਂ ਮੰਗਣ ਆਇਆ, ਝੋਲੀ ਪਸਾਰ ਕੇ ਵੋਟ ਮੰਗਣ ਆਇਆ। ਉਹਦਾ ਕਾਰਨ ਕੀ ਹੈ? ਤੁਸੀਂ ਵੀਹ ਤੋਂ ਪੱਚੀ ਹਜ਼ਾਰ ਵੋਟਾਂ ਨਾਲ ਮੈਨੂੰ ਜਿਤਾਇਆ ਸੀਗਾ। ਅੱਜ ਇੱਕ ਅਹਿਸਾਨ ਕਰਦੇ ਹੋ ਆਪਣੇ ਭਰਾ ਤੇ ਡੇਰਾਬੱਸੀ ਵਾਲਿਓ, ਜ਼ਿੰਦਗੀ ਭਰ ਤੁਹਾਡੇ ਤੋਂ ਕੋਈ ਚੀਜ਼ ਮੰਗੂਗਾ ਨਹੀਂ। ਅੱਜ ਮੇਰੀ ਵੀ ਪੱਗ ਦਾਅ ਤੇ ਹੈ। ਮੈਂ ਪੰਜਾਬ 'ਚ ਵਾਅਦਾ ਕੀਤਾ ਸੀਗਾ ਕਿ ਡਾਕਟਰ ਬਲਬੀਰ ਜਿੱਤੂਗਾ, ਡੇਰਾਬੱਸੀ ਸਭ ਤੋਂ ਵੱਧ ਵੋਟਾਂ ਨਾਲ ਜਿੱਤੂਗਾ, ਨੌ ਦੀਆਂ ਨੌ ਕੌਂਸਟੀਚੁਐਂਸੀਆਂ ਪਿੱਛੇ ਹੋਣਗੀਆਂ, ਡੇਰਾਬੱਸੀ ਲੀਡ ਕਰੇ। ਉਹ ਕਿਹਦੇ ਦਮ ਤੇ? ਟਰਾਂਸਪੋਰਟਰਾਂ ਦੇ ਦਮ ਤੇ, ਵਪਾਰੀ, ਕਰਮਚਾਰੀ। ਅੱਜ ਹਾਲਾਤ ਕੀ ਕਰਤੇ ਡਾਕਟਰ ਸਾਹਿਬ? ਆਓ ਦੇਖੋ, ਮੇਰੀ ਪਾਰਟੀ ਦੇ ਵਕੀਲ ਥੱਲੇ ਜਾ ਕੇ ਪਿੱਪਲ ਥੱਲੇ ਬੈਠੇ, ਕੁਰਸੀ ਨਹੀਂ ਮੰਗਦੇ। ਆ ਨੇ ਭਮੱਕੜ ਭਗਵੰਤ ਮਾਨ ਦੀ ਟੀਮ।
ਅੱਜ ਸੋਨੂ ਖਾਨ ਗੱਲ ਕਰਕੇ ਗਿਆ, ਗੁਰਸੇਵਕ ਨੇ ਕੀਤੀ, ਪ੍ਰਧਾਨ ਜੀ ਨੇ ਕੀਤੀ, ਮੈਂ ਸਾਰੀਆਂ ਗੱਲਾਂ ਦੀ ਤਾਇਦ ਕਰਦਾ, ਪਰ ਉੱਨੀ ਨੰਬਰ ਵਾਰਡ ਵਾਲਿਓ, ਤੁਸੀਂ ਪਿਛਲੀ ਵਾਰੀ ਬਹੁਤ ਵੋਟਾਂ ਪਾਈਆਂ ਸੀ ਆਪਣੇ ਭਰਾ ਨੂੰ। ਇੱਕ ਵਾਰ ਅਹਿਸਾਨ ਕਰ ਦਿਓ ਰੰਧਾਵਾ, ਜ਼ਿੰਦਗੀ 'ਚ ਦੁਬਾਰਾ ਤੁਹਾਡੇ ਤੋਂ ਕੁਝ ਨਹੀਂ ਮੰਗਦਾ, ਇੱਕ ਵਾਰ ਅਹਿਸਾਨ ਕਰ ਦਿਓ ਆਪਣੇ ਭਾਈ ਦਾ। ਜੇ ਤੁਸੀਂ ਡੇਰਾਬੱਸੀ ਨੂੰ ਆਜ਼ਾਦ ਕਰਾਣਾ, ਚਾਚੇ ਦੇ ਯਾਰਾਂ ਤੋਂ ਆਜ਼ਾਦ ਕਰਾਣਾ, ਉਹ ਪੀਰਾਂ ਦੀਆਂ ਜਗ੍ਹਾ ਦੱਬ ਗਏ, ਨਜਾਇਜ਼ ਸਕੂਲ ਬਣਾ ਗਏ, ਡੇਰਾਬੱਸੀ ਲੁੱਟ ਕੇ ਖਾ ਗਏ, ਵੱਡੇ ਵੱਡੇ ਹੋਟਲ ਢਾਬੇ ਬਣਾ ਗਏ, ਲੇਕਿਨ ਅੱਜ ਕਿੱਥੇ ਆ ਲੋਕ? ਮੇਰਾ ਖਹਿੜਾ ਛੁੱਟ ਗਿਆ ਉਹਨਾਂ ਤੋਂ ਬਈ। ਮੈਨੂੰ ਕਹਿੰਦਾ ਹੁੰਦਾ ਸੀ, ਪੁੱਤ ਤੂੰ ਹਲਕੇ ਦਾ ਜੰਮਪਲ ਆ, ਮੈਂ ਤੇਰੇ ਨਾਲ ਆਂ। ਮੈਂ ਸਾਰੀ ਜਨਤਾ ਚ ਅੱਜ ਉਹ ਚਾਚਾ ਨੂੰ ਵੰਗਾਰਦਾ ਨਹੀਂ, ਪਰ ਕਹਿਣਾ ਚਾਹੁੰਦਾ, ਉਹ ਮਿੱਤਰੋ, ਰੋਟੀਆਂ ਤਾਂ ਦੋ ਹੀ ਖਾਣੀਆਂ, ਦੋ ਹੀ। ਆ ਡਾਕਟਰ ਨੇ ਵੀ ਦੋ ਖਾਣੀ ਹੈ, ਆ ਭਾਵੇਂ ਏਡੇ ਏਡੇ ਢਿੱਡ ਕੱਢੇ, ਅਸੀਂ ਖਾਸੀ ਵੀ ਦੋ ਹੀ ਖਾਣੀ ਹੈ। ਲੇਕਿਨ ਮੈਂ ਇੱਕ ਭੈਣਾਂ ਨੂੰ ਬੇਨਤੀ ਕਰਦਾ, ਕਿਰਪਾ ਕਰਕੇ ਜਿਹਦਾ ਜ਼ੀਰੋ ਬਿਜਲੀ ਬਿੱਲ ਆਇਆ, ਇੱਕ ਵਾਰੀ ਹੱਥ ਖੜਾ ਕਰਕੇ ਦੱਸਿਓ ਜਿਹਦਾ ਜ਼ੀਰੋ ਆਇਆ। ਡਾਕਟਰ ਸਾਹਿਬ ਦੇਖੋ, ਤੁਹਾਡੀ ਦੇਣ ਭਗਵੰਤ ਮਾਨ ਦੀ ਦੇਣ ਨਾਲ ਦੇਣਾ ਹੈ। ਇਹਨਾਂ ਨੇ ਤਾਂ ਤੁਹਾਡੇ ਸ਼ਾਮਲਾਟੇ ਦੇ ਕਬਜ਼ੇ ਕਰ ਲਏ, ਪੀਰਾਂ ਦੀਆਂ ਜਗ੍ਹਾ ਦੱਬ ਲੀਆਂ। ਮੈਂ ਬਥੇਰਾ ਰੋਇਆ, ਚਾਚਾ ਇਹ ਤਾਂ ਪੀਰਾਂ ਦੀ ਜਗ੍ਹਾ ਖਾਣ ਵਾਲੇ ਲੋਕ ਐ, ਆ ਡੇਰਾਬੱਸੀ ਨੂੰ ਆਜ਼ਾਦ ਕਰਾ ਲਓ। ਅਵਤਾਰ ਸਿੰਘ, ਇੱਕ ਤੁਹਾਨੂੰ ਮੌਕਾ ਮਿਲਿਆ। ਆ ਕੈਪਟਨ ਕਮਲਜੀਤ ਸਾਡੇ ਹਲਕੇ 'ਚ ਇੱਕ ਕਾਗ ਨੇਤਾ ਅਕਾਲੀ ਦਲ ਦਾ ਹੋਇਆ। ਅੱਜ ਮੇਰੇ ਭਰਾ ਧਨਵੰਤ ਨੂੰ ਲਗਾਤਾਰ ਕੈਪਟਨ ਸਾਹਿਬ ਦੀ ਮੌਤ ਤੋਂ ਬਾਅਦ ਜਗ੍ਹਾ ਜਗ੍ਹਾ ਪੀੜਿਆ, ਚੱਕੀ ਦੇ ਵਿੱਚ ਪੀੜਿਆ ਇਸ ਇਨਸਾਨ ਨੂੰ। ਅੱਜ ਜੇ ਸਹੀ ਸ਼ਰਧਾਂਜਲੀ ਹੈ ਕੈਪਟਨ ਕਮਲਜੀਤ ਨੂੰ, ਤਾਂ ਜਿੰਨੇ ਅਕਾਲੀ ਦਲ ਦੇ ਵੀਰ ਮੇਰੇ ਅੱਜ ਪਿੱਛੇ ਬੈਠੇ ਹਲਕੇ 'ਚ ਅੱਜ ਖੜੇ ਹੋ, ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਆਪਣੇ ਛੋਟੇ ਭਰਾ ਨੂੰ, ਆਪਣੇ ਗੁਆਂਢੀ ਨੂੰ, ਇੱਥੋਂ ਮੇਰਾ ਘਰ ਤਿੰਨ ਕਿਲੋਮੀਟਰ ਦੂਰ ਹੈ, ਇੱਕ ਵਾਰ ਮੇਰੇ ਤੇ ਅਹਿਸਾਨ ਕਰ ਦਿਓ ਹਲਕੇ ਵਾਲਿਓ, ਇੱਕ ਵਾਰ। ਪਰ ਇਹ ਵੀ ਧਿਆਨ ਰੱਖਿਓ, ਮੇਰੇ ਵਰਕਰ ਨੂੰ ਜਿਹੜੇ ਆ ਕਹਿੰਦੇ ਨੇ ਨਾ ਕਿ ਐਮਐਲਏ ਦਬਕੇ ਮਾਰਦਾ, ਇਹਨਾਂ ਨੂੰ ਅਕਲ ਚਾਹੀਦੀ ਹੈ। ਜ਼ਮੀਨਾਂ ਦੇ ਚੋਰ ਇਹ ਨੇ, ਕਬਜ਼ੇ ਪਲਾਟਾਂ ਦੇ ਇਹਨਾਂ ਨੇ ਕੀਤੇ।